ਵੱਖ-ਵੱਖ ਬਾਹਰੋਂ ਆਂ ਜਾਣੇ ਵਾਲੇ ਵਾਹਨ ਤੇ ਸ਼ੱਕੀ ਵਾਹਨ ਤੇ ਹੋਰ ਜਿਹੜੀਆਂ ਬਸਾਂ ਜਾਂ ਜਿਹੜੇ ਹੋਰ ਕੋਈ ਸ਼ੱਕੀ ਵਾਹਨ ਉਹ ਸਾਰੇ ਚੈੱਕ ਕੀਤੇ ਜਾ ਰਹੇ ਆ। ਸਰਪੰਚ ਨੇ ਕਿਤੇ ਕਿਤੇ ਨਾਕਾਬੰਦੀ ਕੀਤੀ ਹੈਗੀ। ਇਹ ਨਾਕਾਬੰਦੀ ਸਾਡੇ ਜਿਹੜੇ 6 ਨਾਕੇ ਹੈਗੇ ਆ ਸਾਰੇ ਜਿਹੜੇ ਟੋਟਲ 8 ਐ ਦੋ ਜਿਹੜੇ ਹੈਗੇ ਆ ਸੰਗਤ ਦੇ ਏਰੀਏ 'ਚ ਐ ਤੇ 6 ਜਿਹੜੇ ਆ ਉਹ ਤਲਵੰਡੀ ਸਾਬੋ ਸੌਫਟ ਵਿਜ਼ਨ ਦੇ ਅੰਡਰ ਆ। ਚਾਰ ਰਾਮੇ ਦੇ ਹੈ ਤੇ ਦੋ ਜਿਹੜੇ ਥਾਣਾ ਤਲਵੰਡੀ ਦੇ ਹੈ ਕਿੰਨਾ ਚੈਕਿੰਗ ਕਿੱਸ ਤਰ੍ਹਾਂ ਕਿੰਨਾ ਸਟਾਫ ਲਗਾਇਆ ਗਿਆ ਕਿੰਨਾ ਕਿੰਨਾ ਚੈਕਿੰਗ ਕੀਤੀ ਜਾ ਰਹੀ ਹੈ ਇਹਦੇ ਚ ਹਰ ਇੱਕ ਨਾਕੇ ਤੇ ਜਿਹੜੇ ਹੈ ਟੋਟਲ 1 10 ਦੀ ਜਿਹੜੀ ਐਵਰੇਜ ਦੇ ਨਾਲ ਜਿਹੜੇ ਮੁਲਾਜ਼ਮ ਲਗਾਏ ਗਏ ਆ ਯਾਨੀ ਟੋਟਲ 6 ਨਾਕੇ ਆ ਤਾਂ ਉਹਦੇ ਤੇ 60 ਤੇ ਜੇ ਟੋਟਲ 8 ਨਾਕੇ ਆ ਤਾਂ ਉਹਦੇ ਤੇ 80 ਮੁਲਾਜ਼ਮ ਜਿਹੜੇ ਹੈਗੇ ਆ ਉਹ ਚੈਕਿੰਗ ਵਾਸਤੇ ਲਗਾਏ ਗਏ ਹੈਗੇ ਆ ਸੱਤੀ ਕਿੱਡੀ ਚੈਕਿੰਗ ਕਰ ਰਹੇ ਹਾਂ ਕਿੱਡੀ ਚੈਕਿੰਗ ਹਰ ਤਰ੍ਹਾਂ ਦੇ ਵਿਕਲ ਦੀ ਕੋਈ ਵੀ ਜਿਹੜਾ ਵਿਕਲ ਬਸਾਂ ਜਿਵੇਂ ਆ ਦੇਖੋ ਸਾਹਮਣੇ ਬੱਸ ਨੂੰ ਚੈੱਕ ਕਰ ਰਹੇ ਹੈਗੇ ਆ ਤੇ ਉਸ ਤੋਂ ਇਲਾਵਾ ਜਿਹੜੇ ਗੱਡੀਆਂ ਹੈਗੀਆਂ ਸ਼ੱਕੀ ਮੋਟਰਸਾਈਕਲ ਕਾਰਾਂ ਜੀਪਾਂ ਜਿਹੜੀਆਂ ਬਾਹਰੋਂ ਕਿਉਂਕਿ ਹਰਿਆਣੇ ਦੇ ਬਾਰਡਰ ਤੇ ਸਾਰੇ ਇਹ ਨਾਕੇ ਲੱਗੇ ਹੋਏ ਆ ਤੇ ਉਹ ਜਾਂ ਰਾਜਸਥਾਨ ਤੇ ਹੋਰ ਜਿਹੜੇ ਏਰੀਏ ਦੇ ਜਿਹੜੇ ਹੈਗੇ ਆ ਪੈਂਦੇ ਕੋਈ ਇੱਕ ਦੋ ਐਡਜੋਇਨਿੰਗ ਏਰੀਏ ਉਧਰ ਤੇ ਉਹਨਾਂ ਤੇ ਵੀ ਲੱਗੇ ਹੋਏ ਹੈਗੇ ਆ ਤੇ ਇਹ ਇਹਨਾਂ ਦੀ ਸਾਰੀ ਆਣ ਜਾਣ ਵਾਲੇ ਵੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਇਸ ਤਰ੍ਹਾਂ ਹੀ ਚੈਕਿੰਗ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਇਹ ਦੱਸਦਾ ਹੈ। ਮਾਜੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਸਰਦਾਰ ਹਰਜੀਤ ਸਿੰਘ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਜੀ ਐਸਐਸਪੀ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਲ 15 ਆਪਰੇਸ਼ਨ ਦੇ ਤਹਿਤ ਅੱਜ ਹੈ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਜਿਹਦੇ ਤਹਿਤ ਵੱਖ-ਵੱਖ ਬਾਹਰੋਂ ਆਣ ਜਾਣੇ ਵਾਲੇ ਵਾਹਨ ਤੇ ਸ਼ੱਕੀ ਵਾਹਨ ਤੇ ਹੋਰ ਜਿਹੜੀਆਂ ਬਸਾਂ ਜਾਂ ਜਿਹੜੇ ਹੋਰ ਕੋਈ ਸ਼ੱਕੀ ਵਾਹਨ ਉਹ ਸਾਰੇ ਚੈੱਕ ਕੀਤੇ ਜਾ ਰਹੇ ਸਰਕਿਲ ਨੇ ਕਿਤੇ ਕਿਤੇ ਨਾਕਾਬੰਦੀ ਕੀਤੀ ਹੈਗੀ ਇਹ ਨਾਕਾਬੰਦੀ ਸਾਡੇ ਜਿਹੜੇ 6 ਨਾਕੇ ਹੈਗੇ ਆ ਸਾਰੇ ਜਿਹੜੇ ਟੋਟਲ 8 ਹੈ ਦੋ ਜਿਹੜੇ ਹੈਗੇ ਆ ਸੰਗਤ ਦੇ ਏਰੀਏ 'ਚ ਤੇ 6 ਜਿਹੜੇ ਆ ਉਹ ਤਲਵੰਡੀ ਸਾਬ ਉਹ ਸੌਫਟ ਵਿਜਨ ਦੇ ਅੰਡਰ ਆ 4 ਰਾਮੇ ਦੇ ਆ ਤੇ 2 ਜਿਹੜੇ ਥਾਣਾ ਤਲਵੰਡੀ ਦੇ ਹੈਗੇ ਕਿੰਨਾ ਚੈਕਿੰਗ ਕਿੰਦਾ ਕਿੰਨਾ ਸਟਾਫ ਲਗਾਇਆ ਗਿਆ ਕਿੰਨਾ ਕਿੰਨਾ ਚੈਕਿੰਗ ਕੀਤੀ ਜਾ ਰਹੀ ਹੈ ਇਸ ਦੇ ਚ ਹਰ ਇੱਕ ਨਾਕੇ ਤੇ ਜਿਹੜੇ ਹੈ ਟੋਟਲ 1 10 ਦੀ ਜਿਹੜੀ ਐਵਰੇਜ ਦੇ ਨਾਲ ਜਿਹੜੇ ਮੁਲਾਜ਼ਮ ਲਗਾਏ ਗਏ ਆ ਯਾਨੀ ਟੋਟਲ 6 ਨਾਕੇ ਆ ਤਾਂ ਉਹਦੇ ਤੇ 60 ਤੇ ਜੇ ਟੋਟਲ 8 ਨਾਕੇ ਆ ਤਾਂ ਉਹਦੇ ਤੇ 80 ਮੁਲਾਜ਼ਮ ਜਿਹੜੇ ਹੈਗੇ ਆ ਉਹ ਚੈਕਿੰਗ ਵਾਸਤੇ ਲਗਾਏ ਗਏ ਹੈਗੇ ਸੱਤੀ ਕਿੱਡੀ ਚੈਕਿੰਗ ਕਰ ਰਹੇ ਹੋ ਚੈਕਿੰਗ ਹਰ ਤਰ੍ਹਾਂ ਦੇ ਵਹੀਕਲ ਦੀ ਕੋਈ ਵੀ ਜਿਹੜਾ ਵਹੀਕਲ ਬਸਾਂ ਜਿਵੇਂ ਆ ਦੇਖੋ ਸਾਹਮਣੇ ਬੱਸ ਨੂੰ ਚੈੱਕ ਕਰ ਰਹੇ ਹੈਗੇ ਆ ਤੇ ਉਸ ਤੋਂ ਇਲਾਵਾ ਜਿਹੜੇ ਗੱਡੀਆਂ ਹੈਗੀਆਂ ਸ਼ੱਕੀ ਮੋਟਰਸਾਈਕਲ ਕਾਰਾਂ ਜੀਪਾਂ ਜਿਹੜੀਆਂ ਬਾਹਰੋਂ ਕਿਉਂਕਿ ਹਰਿਆਣੇ ਦੇ ਬਾਰਡਰ ਤੇ ਸਾਰੇ ਇਹ ਨਾਕੇ ਲੱਗੇ ਹੋਏ ਆ ਤੇ ਉਹ ਜਾਂ ਰਾਜਸਥਾਨ ਤੇ ਹੋਰ ਜਿਹੜੇ ਏਰੀਏ ਦੇ ਜਿਹੜੇ ਹੈਗੇ ਆ ਪੰਦੇ ਕੋਈ ਇੱਕ ਦੋ ਐਡਜੋਇਨਿੰਗ ਏਰੀਏ ਉਧਰ ਤੇ ਉਹਨਾਂ ਤੇ ਵੀ ਲੱਗੀਆਂ ਹੋਏ ਹੈਗੇ ਆ ਤੇ ਇਹ ਇਹਨਾਂ ਦੀ ਸਾਰੀ ਆਣ ਜਾਣ ਵਾਲੇ ਵੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ